ਪੁੱਤ, ਉਹ ਕੁੜੀ ਕਿੱਧਰ ਗਈ ਆਪਣੀ?
ਮੰਮੀ, ਉਹ ਤਾਂ ਬਾਜ਼ਾਰੇ ਗਈ ਸੀਗੀ ਸਵੇਰ ਦੀ, ਹੁਣ ਮੈਨੂੰ ਤਾਂ ਪਤਾ ਨਹੀਂ ਕਿੱਥੇ ਰਹਿ ਗਈ।
ਦੇਖੀ, ਅਸੀਂ ਕਿਹੜੇ ਵੇਲਿਆਂ ਦੇ ਸੁਨਿਆਰ ਤੋਂ ਮੁੜ ਕੇ ਆਇਆਂਗੇ, ਹੁਣ ਨੂੰ ਤਾਂ ਉਹਨੇ ਆ ਜਾਣਾ ਸੀ।
ਆ ਤਾਂ ਜਾਣਾ ਚਾਹੀਦਾ ਸੀ, ਪਰ ਮੈਨੂੰ ਤਾਂ ਬਸ ਐਂ ਕਹਿ ਕੇ ਗਈ ਸੀ ਵੀ ਬਾਜ਼ਾਰ 'ਚ ਕੋਈ ਕੰਮ ਹੈਗਾ, ਟਾਈਮ ਜ਼ਿਆਦਾ ਹੀ ਲਾਇਆ ਹੀ ਹੁਣ ਤਾਂ।
ਅੱਛਾ, ਤੇ ਉਹ ਨਹੀਂ ਦਿਸੀ ਮੈਨੂੰ ਅਸ਼ਮੀਤ।
ਉਹ ਤਾਂ ਸੱਚ ਮੈਂ ਤੁਹਾਨੂੰ ਦੱਸਣਾ ਹੀ ਭੁੱਲ ਗਈ, ਉਹ ਨਾ ਭੂਆ ਦਾ ਫੋਨ ਆ ਗਿਆ ਸੀਗਾ, ਫਿਰ ਉਹ ਚਲੀ ਗਈ, ਭੂਆ ਬਿਮਾਰ ਹੋ ਗਈ ਸੀਗੀ।
ਲੈ ਦੱਸ, ਹੁਣ ਉਹਦੇ ਕੀ ਗੋਲਾ ਵੱਜ ਗਿਆ? ਚੰਗੀ ਭਲੀ ਤਾਂ ਸੀ, ਬਹਾਨੇ ਲਾ ਲੈਂਦੀ ਉਹ ਤਾਂ।
ਚੱਲ ਕੋਈ ਨਹੀਂ, ਉਹ ਭੂਆ ਨਾਲ ਹੀ ਆ ਜਾਊਗੀ ਦੋ ਕੁ ਦਿਨ ਤੱਕ।
ਤੇ ਫਿਰ ਮੈਨੂੰ ਨਾ ਹੁਣ ਘਬਰਾਹਟ ਜਿਹੀ ਹੋਈ ਜਾਂਦੀ ਆ, ਆਥਣ ਹੋ ਗਿਆ ਦੇਖ।
ਮੰਮੀ, ਐਂ ਕਰਦੇ ਵੀ ਫੋਨ ਵਗੈਰਾ ਕਰਕੇ ਦੇਖ ਲੈਂਦੇ ਉਹਨੂੰ ਫਿਰ।
ਮੈਂ ਤਾਂ
ਮੇਰਾ ਤਾਂ ਫੋਨ ਚੱਕਿਆ ਨਹੀਂ ਹੈਗਾ, ਮੈਂ ਦੇਖਿਆ ਸੀ ਪਹਿਲਾਂ ਕਰਕੇ।
ਮੈਂ ਤਾਂ ਨਾ ਪਾਲੀ ਕੋਲ ਵੀ ਗੱਲ ਨਹੀਂ ਕਰੀ ਹੈਗੀ ਡਰਦੀ ਨੇ, ਪਤਾ ਨਹੀਂ ਕਿਉਂ ਮੇਰਾ ਤਾਂ ਦਿਲ ਜਾ ਘਟੀ ਜਾਂਦਾ ਹੈਗਾ।
ਮੰਮੀ, ਮੈਂ ਸਹੀ ਦੱਸਾਂ, ਟੈਨਸ਼ਨ ਤਾਂ ਮੈਨੂੰ ਵੀ ਹੋ ਰਹੀ ਹੈ, ਕਿਉਂਕਿ ਫੋਨ ਬੰਦ ਆ ਰਿਹਾ ਸੀਗਾ ਉਹਦਾ।
ਅੱਛਾ, ਫਿਰ ਹੁਣ ਕੀ ਕਰਾਂ, ਪਾਲੀ ਨੂੰ ਕਹਾਂ ਜਾ ਕੇ?
ਹਾਂ ਮੰਮੀ, ਇੱਕ ਵਾਰ ਨਾ ਗੱਲ ਕਰਕੇ ਦੇਖ ਲਓ, ਬਾਹਰੇ ਪੁੱਛ ਆਣਗੇ ਕਿਸੇ ਨੂੰ, ਨਹੀਂ ਕੀ ਪਤਾ ਆਪਦੀ ਸਹੇਲੀ ਕੋਲ ਚਲੀ ਗਈ ਹੋਵੇ।
ਲੈ ਕਾਮਲੀ ਐ ਤੂੰ, ਸਹੇਲੀ ਕੋਲੇ ਜਾਂਦੀ ਤਾਂ ਘੱਟੋ ਘੱਟ ਫੋਨ ਕਰਕੇ ਤਾਂ ਦੱਸਦੀ। ਜੇ ਖਰੀਦਦਾਰੀ ਕਰਨ ਗਈ ਸੀ, ਹੁਣ ਨੂੰ ਮੁੜ ਆਉਣਾ ਸੀ ਉਹਨੇ, ਸਵੇਰ ਦੀ ਗਈ ਹੈਗੀ।
ਚੱਲ ਮੰਮੀ, ਜਿਵੇਂ ਤੁਹਾਨੂੰ ਠੀਕ ਲੱਗਦਾ ਫਿਰ ਕਰ ਲਓ।
ਚੱਲ ਮੈਂ ਪਾਲੀ ਨੂੰ ਪੁੱਛਦੀ ਹਾਂ ਭਲਾ।
ਹਾਂ, ਓ ਮਾਂ,
ਵੇ ਹਾਂ ਭਾਈ।
ਓ ਮਾਂ, ਰੋਟੀ ਦੇ ਦੇ।
ਤੈਨੂੰ ਤਾਂ ਰੋਟੀ ਦੀ ਹੋਈ ਪਈ ਐ ਪਾਲੀ, ਤੈਨੂੰ ਪਤਾ ਸਵੇਰ ਦੀ ਗਈ ਐ ਕੁੜੀ ਘਰੋਂ, ਹੁਣ ਤੱਕ ਨਹੀਂ ਮੁੜ ਕੇ ਆਈ, ਆਥਣ ਹੋ ਗਿਆ।
ਅੱਛਾ, ਤਾਂ ਪਹਿਲੇ ਕਿਉਂ ਨਹੀਂ ਦੱਸਿਆ ਗਿਆ ਮੈਨੂੰ?
ਲੈ ਮੈਨੂੰ ਤਾਂ ਕਹਿ ਕੇ ਗਈ ਤੀ ਮੈਂ ਬਾਜ਼ਾਰ ਜਾਨੀ ਆ ਖਰੀਦਦਾਰੀ ਕਰਨ, ਹੁਣ ਮੈਨੂੰ ਕੀ ਪਤਾ ਹੈਗਾ।
ਉਹ ਫੋਨ ਫੋਨ ਲਾ ਕੇ ਪੁੱਛ ਲੋ, ਕੀ ਪਤਾ ਕਿੱਥੇ ਭੂਆ ਭੂਆ ਲੈ ਬਾਗੀ ਹੋਵੇ ਕਿਤੇ।
ਤੇਰੀ ਭੂਆ ਦਾ ਫੋਨ ਤਾਂ ਉਹਦੇ ਕੋਲੇ ਆਇਆ ਤੀ, ਬਹੂ ਕੋਲੇ।
ਹਾਂ,
ਉਹਨੇ ਜੇ ਕੋਈ ਗੱਲਬਾਤ ਹੁੰਦੀ ਤਾਂ ਉਹਨੂੰ ਦੱਸ ਦੇ। ਉਹ ਅਸ਼ਮੀਤ ਨੂੰ ਬੁਲਾਇਆ ਤੀ ਉਹਨੇ ਫੋਨ ਕਰਕੇ ਤੇ ਉਹ ਬਾਗੀ।
ਅੱਛਾ ਅੱਛਾ,
ਬਿਮਾਰ ਬਮੂਰ ਹੋ ਰਹੀ ਹੈ ਕਹਿੰਦੇ।
ਚੱਲ ਫਿਰ ਐਂ ਕਰਦਾ, ਫਿਰ ਮੈਂ ਬਾਹਰ ਬੂਰ ਪਤਾ ਕਰਦਾ।
ਪਤਾ ਕਰ ਪੁੱਤ ਬਣ ਕੇ, ਮੇਰਾ ਤਾਂ ਨਾ ਬਾਹਲਾ ਹੀ ਦਿਲ ਘਬਰਾਈ ਜਾਂਦਾ ਗਾ, ਕਿਤੇ ਹੋਰ ਹੀ ਨਾ ਕੋਈ ਅਣਹੋਣੀ ਹੋ ਜੇ।
ਸਾਲਾ ਪੁੱਛਣ ਤੋਂ ਵੀ ਐਂ ਲੱਗਦਾ ਸਾਲਾ ਬੇਇੱਜ਼ਤੀ ਵਾਲਾ ਕੰਮ ਹੋ ਗਿਆ ਵੀ ਤੂੰ ਪਤਾ ਨਹੀਂ ਇਹਨਾਂ ਦੀ ਕੁੜੀ ਕਿੱਧਰ ਲੰਘ ਗਈ।
ਫੋਨ ਫੋਨ ਕਰਕੇ ਦੇਖ ਲੈ, ਤੇ ਇਹਨੇ ਫੋਨ ਕਰਿਆ ਤੀ, ਕਹਿੰਦੀ ਫੋਨ ਬੰਦ ਆਈ ਜਾਂਦਾ ਉਹਦਾ।
ਚੱਲ ਚੰਗਾ, ਮੈਂ ਪੁੱਛਦਾ ਬਾਹਰ ਜਾ ਕੇ।
ਹਾਏ ਵੀ ਰੱਬਾ, ਹੇ ਸੱਚੇ ਪਾਤਸ਼ਾਹ, ਸੌਖੀ ਹੋਵੇ। ਕੀ ਕਰਾਂਗੇ, ਕਿੱਧਰ ਜਾਵਾਂਗੇ ਜੇ ਕੋਈ ਇਹੋ ਜਿਹਾ ਕਦਮ ਚੱਕ ਲਿਆ।
ਯਾਰ ਕਮਾਲ ਹੈ, ਕੁੜੀ ਜਾ ਕਿੱਧਰ ਸਕਦੀ ਹੈ? ਗਵਾਂਢੀਆਂ ਨੂੰ ਵੀ ਪਤਾ ਲੱਗਿਆ। ਲੈ ਕਿਹਨੂੰ ਪੁੱਛਾਂ ਯਾਰ, ਲਾਲਾ ਰਫਟ ਲਿਖਾਉਣੀ ਪਊਗੀ ਵੀ ਕੁੜੀ ਜੀ। ਉਹ ਕਿਵੇਂ ਕਿਵੇਂ ਦਰਸ਼ਨ?
ਉਹ ਕਿੱਦਾਂ ਪਾਲੀ? ਵਧੀਆ ਵਧੀਆ, ਕਿਵੇਂ ਟੈਨਸ਼ਨ ਜਿਹੀ ਚ ਭੱਜਿਆ ਜਾਂਦਾ ਹੈਗਾ?
ਉਹ ਯਾਰ ਕੀ ਦੱਸਾਂ,
ਹੋਰ ਖੈਰ ਸੁੱਖ ਤਾਂ ਹੈਗੀ ਐ?
ਉਹ ਖੈਰ ਸੁੱਖੀ ਆ ਯਾਰ, ਵਧੀਆ ਹੋਇਆ ਤੂੰ ਮਿਲ ਗਿਆ। ਮੈਂ ਤੈਨੂੰ ਐਂ ਕਹਿੰਦਾ ਸੀ, ਆਪਣੇ ਨਾਲ ਇੱਕ ਵੱਡੀ ਉਹ ਕੁੜੀ ਨਹੀਂ ਸੀ ਬੁਲਬੁਲ,
ਹਾਂ ਹਾਂ।
ਉਹ ਯਾਰ ਤੜਕੇ ਪਤਾ ਨਹੀਂ ਕਿੱਧਰ ਦੀ ਲੰਘ ਗਈ ਯਾਰ।
ਕਿੱਧਰ ਵਾਗੀ? ਕੀ ਮਤਲਬ ਬਾਈ?
ਉਹ ਯਾਰ ਪਤਾ ਹੀ ਨਹੀਂ ਕਿੱਧਰ ਲੰਘ ਗਈ, ਨਾ ਦੱਸਿਆ। ਕਮਰਾ ਖਾਲੀ ਪਿਆ ਜਦੋਂ ਤੜਕੇ ਦੇਖਿਆ।
ਬਾਈ ਯਾਰ ਉਹ ਤਾਂ ਕਿਸੇ ਮੁੰਡੇ ਨਾਲ ਮੋਟਰਸਾਈਕਲ ਤੇ ਜਾਂਦੀ ਦੇਖੀ ਐ ਮੈਂ।
ਯਾਰ ਤੈਂ ਦੇਖੀ ਆ?
ਹਾਂ ਹਾਂ।
ਅੱਛਾ, ਕਿਆ ਕੋਈ ਦੇਖਿਆ ਮੁੰਡਾ, ਕੀ ਸ਼ਕਲ ਸ਼ੁਕਲ ਯਾਦ ਆ ਤੈਨੂੰ?
ਨਾ ਬਈ, ਮੁੰਡਾ ਤਾਂ ਨਹੀਂ ਸਿਆਣਾ ਹੈਗਾ ਮੈਂ, ਉਂਝ ਨੰਬਰ ਮੇਰੇ ਦਿਮਾਗ 'ਚ ਹੈਗਾ।
ਮੋਟਰਸਾਈਕਲ ਦਾ ਨੰਬਰ ਆ
ਹਾਂ ਹਾਂ।
ਉਹ ਪਤੰਦਰਾ, ਉਹ ਕਿਵੇਂ ਯਾਦ ਆ ਤੇਰੇ?
ਉਹ ਯਾਰ ਜਿਹੜਾ ਆਪਣਾ ਦੂਜਾ ਮੋਟਰਸਾਈਕਲ ਨਹੀਂ ਹੈਗਾ ਸਿਟੀ ਹੰਡਰਡ, ਉਹਦੇ ਵਰਗਾ ਨੰਬਰ ਸੀ ਉਹ ਮੋਟਰਸਾਈਕਲ ਦਾ ਵੀ, ਤਾਂ ਕਰਕੇ ਮੈਂ ਕਿਹਾ ਦੇਖੀ ਆਹ ਤਾਂ ਪਤੰਦਰ ਜਮੀ, ਮੈਂ ਕਿਹਾ ਕੋਈ ਮੇਰੇ ਵਰਗਾ ਨੰਬਰ ਚੱਕੀ ਫਿਰਦਾ ਹੈਗਾ।
ਹਾਂ, ਐਂ ਕਰ ਫਿਰ, ਤੂੰ ਮੈਨੂੰ ਨਾ WhatsApp number ਕਰ ਜਿਹੜਾ ਉਹ ਲਿਖਿਆ, ਮੈਂ ਉਹਦਾ ਨੰਬਰ ਕਢਾ ਲੈਣਾ ਮੋਟਰਸਾਈਕਲ ਦਾ, ਮੁੰਡਾ ਤਾਂ ਦੇਖ ਲਈਏ ਵੀ ਕੌਣ ਹੈ।
ਓਏ ਉਹ ਤਾਂ ਗੱਲ ਤੇਰੀ ਠੀਕ ਹੈ, ਆ ਤੂੰ ਗੋਲ ਜਿਹੀਆਂ ਗੱਲਾਂ ਕਰੀ ਜਾਂਦਾ, ਗੱਲ ਕੀ ਹੋ ਗਈ?
ਹਾਂ, ਉਹ ਕੀ ਪਤਾ ਸਾਨੂੰ ਕੀ ਪਤਾ ਹੈ, ਜੇ ਗੱਲ ਪਤਾ ਤਾਂ ਸਾਰੀ ਦੱਸ ਨਾ ਦਿੰਦਾ, ਫਿਰ ਆਪਾਂ ਨੂੰ ਕੁੜੀ ਨਾ ਪਤਾ ਲੱਗ ਜਾਂਦਾ ਵੀ ਆਹ ਗੱਲ ਕਰਕੇ ਭੱਜ ਗਈ।
ਅੱਛਾ ਯਾਰ ਤੂੰ ਤਾਂ ਟੈਨਸ਼ਨ ਪਾਤੀ। ਦੇਖੀ ਬਾਈ ਗੱਲ ਕਿਤੇ ਕੋਈ ਟੇਢੀ ਜਿਹੀ ਤਾਂ ਨਹੀਂ ਯਾਰੀ ਹੈਗੀ?
ਯਾਰ ਮੈਂ ਤਾਂ ਆਪ ਐਂ ਲੱਗਦਾ ਕਿਤੇ ਕੋਈ ਹੋਰ ਹੀ ਕੁਛ ਕਰ ਗਈ ਹੋਵੇ। ਹੁਣ ਕੀ ਕਰੀਏ ਯਾਰ।
ਚੱਲ ਫਿਰ ਬਾਈ ਮੇਰੀ ਗੱਲ ਸੁਣ, ਵੈਸੇ ਤਾਂ ਮੈਂ ਵੀ ਗੌਰ ਹੋਰ ਕਰਦਾ, ਤੇ ਬਾਕੀ ਤੂੰ ਕਢਾ ਨੰਬਰ ਫਿਰ।
ਹਾਂ, ਮੈਨੂੰ WhatsApp ਕਰ, ਮੈਂ ਉੱਧਰ ਹੀ ਜਾਂਦਾ ਸੀ ਯਾਰ, ਮੈਂ ਵੈਸੇ ਤਾਂ ਥਾਣੇ ਰਫਟ ਲਿਖਾਉਣੀ ਜਾਂਦਾ ਸੀ। ਮੈਂ ਆਪਣੇ ਗੁਆਂਢੀ ਗੁੰਡੇ ਨੂੰ ਪਤਾ ਕਰਿਆ ਯਾਰ, ਉਹ ਕਹਿੰਦੇ ਨਾ ਚੱਲ ਵਧੀਆ ਤੈਨੂੰ ਪਤਾ ਲੱਗ ਗਿਆ।
ਨਾ ਕੋਈ ਗੱਲ ਨਹੀਂ, ਮੇਰੀ ਗੱਲ ਸੁਣ।
ਚੱਲ ਐਂ ਕਰ, ਤੂੰ ਮੈਨੂੰ ਕਰ WhatsApp, ਮੈਂ ਜਾਣਾ ਜਾ ਕਾਹਲੀ ਮੈਨੂੰ, ਮੈਂ ਤੈਨੂੰ ਕਰਦਾ ਫੋਨ ਬਾਕੀ।
ਓਕੇ ਓਕੇ। ਇਹ ਤਾਂ ਉਹੀ ਗੱਲ ਹੋ ਗਈ, ਸ਼ੱਕ ਜਿਹਾ ਤਾਂ ਮੈਨੂੰ ਪਹਿਲਾਂ ਹੀ ਲੱਗਦਾ ਸੀ ਵੀ ਇਹ ਕੁੜੀ ਜੀ ਹੋਰ ਤਰੀਕੇ ਨਾਲ ਹੀ ਬੈਠੀ ਜਾਂਦੀ ਹੈ, ਇਹ ਤਾਂ ਵਾਕਈ ਕੋਈ ਕਾਰਾ ਕਰ ਗਈ ਫਿਰ ਯਾਰ। ਚੱਲ ਇਹਨੂੰ ਨੰਬਰ ਤਾਂ ਭੇਜਾਂ।
ਲੈ ਆਹ ਕਿੱਦਾਂ ਮੂੰਹ ਲਮਕਾ ਕੇ ਫਿਰਦੀ ਆ। ਨਹੀਂ ਭੈਣੇ, ਕਿੱਦਾਂ ਹਾਲ?
ਠੀਕ ਹੈ ਭੈਣੇ, ਤੂੰ ਦੱਸ।
ਤੂੰ ਤਾਂ ਉਹੀ ਬੌਲੀ ਜਿਹੀ ਹੋਈ ਫਿਰਦੀ ਆ, ਕੀ ਹੋਇਆ? ਮੂੰਹ ਬੜਾ ਉਤਰਿਆ ਪਿਆ ਤੇਰਾ।
ਨਹੀਂ ਨਹੀਂ, ਐਵੇਂ ਲੱਗਦਾ ਤੈਨੂੰ, ਬਸ ਸੌ ਫਿਕਰਾਂ ਹੁੰਦੀਆਂ ਨੇ ਘਰਾਂ ਦੀਆਂ।
ਹਾਂ ਚੱਲ ਫਿਕਰਾਂ ਤਾਂ ਹੁੰਨੀਆਂ, ਫਿਕਰਾਂ ਤਾਂ ਤੈਨੂੰ ਪਹਿਲਾਂ ਵੀ ਬਹੁਤ ਸੀ, ਚਿਹਰਾ ਤਾਂ ਤੇਰਾ ਹਸੂ ਹਸੂ ਕਰਦਾ ਸੀ, ਫੁੱਲ ਵਾਂਗੂ ਖਿੜਿਆ ਰਹਿੰਦਾ ਸੀ, ਤੇ ਅੱਜ ਕਿਵੇਂ ਮੁਰਝਾਇਆ ਪਿਆ? ਕੋਈ ਤਾਂ ਗੱਲ ਹੈਗੀ ਆ ਜਿਹੜੀ ਤੂੰ ਮੇਰੇ ਤੋਂ ਲੁਕਾਉਣੀ ਆ।
ਲੈ ਦੱਸ, ਤੇਥੋਂ ਕੀ ਗੱਲ ਲੁਕਾਉਣੀ ਸੀ ਮੈਂ? ਕੀ ਗੱਲ ਹੁੰਦੀ ਹੈ ਘਰਾਂ 'ਚ, ਸੌ ਵਾਰੀ ਹੋ ਜਾਂਦੀ ਹੈ, ਕੋਈ ਤੂੰ ਤੂੰ ਮੈਂ ਮੈਂ, ਬਸ ਉਸੇ ਨੂੰ ਲੈ ਕੇ ਹੋ ਜਾਂਦਾ।
ਅੱਛਾ ਚਲੋ, ਬਥੇਰੀਆਂ ਗੱਲਾਂ ਘਰਾਂ 'ਚ ਹੋ ਜਾਂਦੀਆਂ। ਤੇਰੀ ਕੁੜੀ ਕਿੱਥੇ ਆ?
ਹੈਂ?
ਉਹ ਉਹ ਤਾਂ ਭੈਣੇ ਮੇਰੇ ਪੇਕੀ ਗਈ ਹੋਈ ਹੈ।
ਅੱਛਾ, ਪੇਕੀ ਗਈ ਆ ਜਾਂ ਆਪਣੇ ਸਹੁਰੀ ਗਈ ਆ? ਮਾੜਾ ਮੋਟਾ ਪਹਿਲਾਂ ਹੀ ਸਮਝਾ ਕੇ ਰੱਖੋ ਆਪਣੇ ਜਵਾਕਾਂ ਨੂੰ।
ਨਾ ਤੇਰਾ ਕੀ ਮਤਲਬ ਹੈ ਭੈਣੇ?
ਲੈ, ਮਤਲਬ ਮਤਲਬ ਸਿੱਧਾ ਸਿੱਧਾ ਆ, ਸਾਰੇ ਪਿੰਡ 'ਚ ਤੇਰੀ ਥੂ ਥੂ ਹੋਈ ਪਈ ਆ ਵੀ ਫਲਾਣੇ ਦੀ ਕੁੜੀ ਨਿਕਲ ਗਈ ਫਲਾਣਿਆਂ ਦੇ ਮੁੰਡੇ ਨਾਲ।
ਸੌਰੀ ਸੌਰੀ ਲੈ।
ਨੀ ਭੈਣੇ, ਮੈਂ ਤਾਂ ਬਸ ਸਰੋ ਸਰੀ ਤੈਨੂੰ ਪੁੱਛ ਲਿਆ, ਮੇਰੀ ਗੱਲ ਦਾ ਗੁੱਸਾ ਨਾ ਕਰੀ। ਹੈਂ, ਦੇਖ, ਜਿਹੋ ਜਿਹੀ ਤੇਰੀ ਧੀ ਉਹੋ ਜਿਹੀ ਮੇਰੀ ਧੀ, ਜਿਹੋ ਜਿਹੀ ਮੇਰੀ ਧੀ ਉਹੋ ਜਿਹੀ ਤੇਰੀ ਧੀ। ਚੱਕਵੀਂ ਗੱਲ ਤਾਂ ਮੈਂ ਜਮਾ ਹੀ ਨਹੀਂ ਕਰਦੀ, ਮੈਂ ਤਾਂ ਤੈਨੂੰ ਸਰੋ ਸਰੀ ਪੁੱਛ ਲਿਆ। ਭਾਈ ਜੇ ਕੁੜੀ ਬੁੜੀ ਦੀ ਗੱਲ ਐ ਤਾਂ ਨਜਿੱਠ ਲਓ, ਜਿੱਥੇ ਕਹਿੰਦੀ ਆ ਵਿਆਹ ਕੇ ਚੁੰਨੀ ਚੜਾਵਾ ਕਰਕੇ ਫਾਹਾ ਵੱਢੋ।
ਹਾਂ ਭੈਣੇ, ਉਹ ਤਾਂ ਦੀਂਦਾ ਹੈ
ਚੱਲ ਹੁਣ ਤਾਂ ਚੁੰਨੀ ਚੜਾਵੇ ਦੀ ਲੋੜ ਹੀ ਨਹੀਂ, ਤੁਹਾਡਾ ਤਾਂ ਵੈਸੇ ਖਰਚਾ ਹੀ ਬਚਾ ਗਈ ਉਹ।
ਵੀ ਗੱਲ ਤਾਂ ਤੂੰ ਚੱਕਵੀਂ ਕਰਦੀ ਨਹੀਂ, ਉਹ ਤਾਂ ਦਿਸੀ ਜਾਂਦਾ ਹੈਗਾ।
ਹਾਂ,
ਪਰ ਜੇ ਤੇਰੀ ਧੀ ਮੇਰੀ ਧੀ, ਮੇਰੀ ਧੀ ਤੇਰੀ ਧੀ, ਦੁਨੀਆ ਇਹ ਸਮਝਣ ਲੱਗ ਜੇ ਨਾ, ਤਾਂ ਦੁਨੀਆ ਤੇ ਬੈਰ ਵਿਰੋਧ ਪੈਣੀ ਨਾ।
ਉਹੀ ਤਾਂ ਗੱਲ ਐ, ਬੈਰ ਵਿਰੋਧ ਤਾਂ ਪੈਣਾ ਹੀ ਨਾ। ਜੇ ਕੁੜੀਆਂ ਘਰੋਂ ਨਿਕਲਣ ਨਾ, ਪੈਰ ਪੁੱਟਣ ਨਾ, ਪਰ ਆਪਣੇ ਪਿਓ ਦੀ ਪੱਗ ਨੂੰ ਦਾਗ ਲਾ ਕੇ, ਇਹ ਤਾਂ ਮਾਂ ਦੀ ਚੁੰਨੀ ਨੂੰ ਪਾੜ ਕੇ ਲੀਰੋ ਲੀਰ ਕਰਕੇ ਬਗਾਨੇ ਮੁੰਡਿਆਂ ਦੇ ਇਸ਼ਕ 'ਚ ਪੈ ਕੇ ਨਿਕਲ ਜਾਂਦੀਆਂ, ਜਿਵੇਂ ਕਿ ਤੇਰੀ ਕੁੜੀ ਨਿਕਲੀ ਆ। ਹਾਏ ਭੈਣੇ, ਮੈਨੂੰ ਦੁੱਖ ਬਹੁਤ ਹੈ ਵੀ ਤੇਰੀ ਧੀ ਨਿਕਲ ਗਈ, ਪਰ ਕੀ ਕਰਾਂ, ਜਦ ਲੋਕ ਆਲੇ ਦੁਆਲੇ ਦੇ ਗੱਲਾਂ ਕਰਦੇ ਆ ਨਾ, ਮੈਨੂੰ ਤਾਂ ਬਾਹਲਾ ਹੀ ਦੁੱਖ ਲੱਗਦਾ। ਮੈਂ ਕਿਹਾ ਚੱਲ ਉਹਨਾਂ ਨੂੰ ਤਾਂ ਮੈਂ ਕੀ ਜਵਾਬ ਦੇਣਾ, ਮੈਂ ਤਾਂ ਭੈਣ ਜੀ ਨੂੰ ਪੁੱਛ ਲੂੰਗੀ ਸਿੱਧਾ ਸਿੱਧਾ ਵੀ ਤੇਰੀ ਧੀ ਕਿੱਥੇ ਆ।
ਹਾਂ ਹਾਂ, ਦੁੱਖ ਤਾਂ ਤੇਰੇ ਚਿਹਰੇ ਤੇ ਬਹੁਤ ਝਲਕ ਰਿਹਾ ਭੈਣੇ, ਦੀਂਦਾ ਹੀ ਹੈ। ਚੱਲ ਠੀਕ ਹੈ। ਦੱਸ, ਕਹਿੰਦੇ ਹੁੰਦੇ ਨੇ ਜੇ ਆਪਦਾ ਹੀ ਸਿੱਕਾ ਖੋਟਾ ਹੋਵੇ ਤਾਂ ਦੂਜੇ ਨੂੰ ਕਿਸੇ ਨੂੰ ਕੀ ਕਹਿ ਸਕਦੇ? ਇਹਨੂੰ ਜਵਾਬ ਵੀ ਕੀ ਦੇਵਾਂ ਜਦ ਮੇਰੀ ਆਪਦੀ ਜੰਮੀ ਹੋ ਮੇਰੇ ਧੀ, ਮੇਰੀ ਧੀ ਮੇਰੇ ਮੂੰਹ ਤੇ ਕਾਸ ਫੇਰ ਗਈ। ਕੀ ਕਹਾਂ ਕਿਸੇ ਨੂੰ? ਐਤੋਂ ਤਾਂ ਜੰਮਦੀ ਓ ਮਰ ਜਾਂਦੀ, ਕਾਹਨੂੰ ਮੈਨੂੰ ਆ ਦਿਨ ਦੇਖਣੇ ਪੈਂਦੇ।
ਕੀ ਹੋਇਆ ਭੈਣ ਜੀ?
ਕੁਛ ਨਹੀਂ, ਕੁਛ ਨਹੀਂ ਭੈਣੇ।
ਦੇਖ ਲੈ ਕਿਵੇਂ ਵਿਚਾਰੀ ਡਸ ਡਸ ਕਰਦੀ ਫਿਰਦੀ ਆ, ਤੇ ਧੀ ਨੇ ਇੱਕ ਵਾਰ ਵੀ ਨਹੀਂ ਪੁੱਛਿਆ ਵੀ ਮੇਰੀ ਮਾਂ ਮੇਰੇ ਜਾਣ ਪਿੱਛੋਂ ਕੀ ਕਰੂੰਗੀ, ਲੋਕ ਤਾਨੇ ਮਿਹਣੇ ਦੇਣਗੇ। ਲੈ ਧੀਆਂ ਕਿੱਥੋਂ, ਸੱਚ ਹੀ ਕਿਹਾ ਸਿਆਣਿਆਂ ਨੇ, ਨਾ ਭਾਈ ਏਦਾਂ ਦੀਆਂ ਕਿਸੇ ਦੇ ਆਉਣ ਨਾ ਜਾਣ ਨਾ ਜੰਮਣ, ਨਿਕਲ ਉੱਧੜ ਕੇ ਵਿਆਹ ਕਰਾ ਲੈਂਦੀਆਂ। ਲੈ ਬਸ ਇਹ ਮੇਰੇ ਤੋਂ ਗੱਲ ਲੁਕਾਉਂਦੀ ਸੀ, ਮੇਰੇ ਤੋਂ ਤਾਂ ਗੱਲ ਊਈਂ ਨਹੀਂ ਲੁਕੀ ਰਹਿ ਸਕਦੀ। ਸਾਰਾ ਪਿੰਡ ਗੱਲਾਂ ਕਰਦਾ ਤੇ ਇਹ ਕਹਿੰਦੀ ਨਹੀਂ, ਮੇਰੀ ਧੀ ਤਾਂ ਮੇਰੇ ਪੇਕਿਆਂ ਨੂੰ ਗਈ ਹੋਈ ਆ।
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਵੀਰੇ, ਇੱਕ ਮੋਟਰਸਾਈਕਲ ਦਾ ਨੰਬਰ ਪਤਾ ਕਰਨਾ ਸੀ ਯਾਰ।
ਹਾਂ ਬਾਈ, ਦੱਸੋ ਨੰਬਰ।
ਵੀਰੇ, ਆਹ ਨੰਬਰ ਹੈ ਵੀਰੇ।
ਆ ਲੈ ਬਾਈ, ਨਿਕਲ ਗਈ ਡਿਟੇਲ। ਆਹ ਮੁੰਡੇ ਦਾ ਨੰਬਰ ਹੈ।
ਅੱਛਾ ਆ ਅੱਛਾ, ਫੋਟੋ ਖਿੱਚ ਲੈਣਾ।
ਫੋਟੋ ਖਿੱਚ ਲਓ ਜੀ ਬਾਈ।
ਤੇ ਪੈਸੇ ਬਈ ਇਹ ਚ ਕਰਾਂ?
ਹਾਂ ਹਾਂ ਬਾਈ, ਇਹ 'ਚ ਕਰ ਦੋ ਸਕੈਨਰ।
ਕਿੰਨੇ ਰੁਪਏ ਵੀਰੇ?
ਵੀਹ ਰੁਪਏ ਕਰ ਦੋ ਬਾਈ।
ਆ ਹੋ ਗਏ ਵੀਰੇ।
ਠੀਕ ਹੈ ਬਾਈ, ਧੰਨਵਾਦ।
ਹੈਲੋ,
ਹੈਲੋ, ਸਤਿ ਸ੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਭੈਣੇ, ਕਿਵੇਂ ਐ?
ਉਹ ਬਸ ਹੁਣ ਤਾਂ ਥੋੜਾ ਜਿਹਾ ਫਰਕ ਹੈ। ਉਹ ਅਸਮੀਤ ਨੂੰ ਵੀ ਮੈਂ ਤਾਂ ਹੀ ਸੱਦ ਲਿਆ ਸੀ ਨਾ, ਮੈਂ ਬਹੁਤ ਜ਼ਿਆਦਾ ਬਿਮਾਰ ਹੋ ਰਹੀ ਸੀ, ਤਾਂ ਕਰਕੇ ਬੁਲਾਉਣਾ ਪਿਆ ਮੈਨੂੰ।
ਹਾਂ, ਅੱਛਾ। ਹੋਰ ਮੈਂ ਤਾਂ ਆਖਿਆ ਲੈ ਦੱਸ, ਮੈਂ ਕਿਹਾ ਕੀ ਬਣੀ ਗੱਲ ਭਲਾ। ਮੈਂ ਤਾਂ ਹੈ ਵੀ ਨਹੀਂ ਦੀ ਘਰੇ ਜਦੋਂ ਮੇਰੇ ਮਗਰੋਂ ਮੈਨੂੰ ਦੱਸਿਆ ਬਹੂ ਨੇ, ਕਹਿੰਦੀ ਉਹ ਤਾਂ ਬਾਗੀ।
ਹਾਂ ਹਾਂ, ਬਸ ਉਹ ਐ ਨਾ ਫਿਰ ਮੈਂ ਬਿਮਾਰ ਹੋ ਰਹੀ ਸੀ, ਫਿਰ ਕੰਮ ਧੰਦੇ ਦਾ ਔਖਾ ਸੀਗਾ, ਤਾਂ ਕਰਕੇ ਸੱਦ ਲਿਆ ਸੀ।
ਹਾਂ,
ਤੇ ਤੂੰ ਐਂ ਦੱਸ, ਬੁਲਬੁਲ ਦੇ ਵਿਆਹ ਦੀ ਵਧੀਆ ਚੱਲੀ ਜਾਂਦੀਆਂ ਨੇ ਤਿਆਰੀਆਂ?
ਬਸ ਕੀ ਦੱਸਾਂ ਤੈਨੂੰ, ਠੀਕ ਹੀ ਹੈ।
ਕਿਉਂ, ਕੀ ਹੋ ਗਿਆ ਭਾਬੀ?
ਹੁਣ ਤਾਂ ਇੱਥੋਂ ਕੀ ਲਕੋ ਹੈ।
ਹਾਂ।
ਤਿਆਰੀ ਚੱਲ ਰਹੀ ਸੀ ਵਧੀਆ, ਸਵੇਰ ਦੀ ਗਈ ਹੋਈ ਆ ਤਾਂ ਮੁੜ ਕੇ ਘਰੇ ਨਹੀਂ ਆਈ।
ਹੂੰ।
ਮੈਂ ਤਾਂ ਹੁਣ ਉਰਾਂ ਪਰਾਂ ਦੇਖਦੀ ਫਿਰਦੀ ਆਂਗੀ।
ਕੌਣ, ਬੁਲਬੁਲ?
ਹੋਰ
ਆਹੀ ਜੀ, ਉਹ ਕਿੱਥੇ ਗਈ ਹੈ? ਦੱਸ ਕੇ ਨਹੀਂ ਗਈ ਕੁਛ?
ਲੈ, ਡੁੱਬੀ ਤਾਂ ਤਾਂ ਹੀ ਜੇ ਸਾਹ ਨਾ ਆਇਆ। ਜੇ ਦੱਸ ਕੇ ਜਾਂਦੀ ਹੁੰਦੀ ਫਿਰ ਮੈਨੂੰ ਕੀ ਲੋੜ ਸੀ ਭਕਾਈ ਕਰਨ ਦੀ? ਫਿਰ ਤਾਂ ਪਤਾ ਹੀ ਹੁੰਦਾ ਵੀ ਉੱਥੇ ਗਈ ਆ।
ਹੁਣ ਫਿਰ ਤੇਰਾ ਕੀ ਮਤਲਬ ਬਈ ਉਹ ਭੱਜ ਭੁੱਜ ਗਈ ਕਿਤੇ?
ਬਸ ਆਹੀ ਸਮਝ ਲੈ ਭਾਈ। ਫੋਨ ਵੀ ਬੰਦ ਕਰ ਰੱਖਿਆ ਬਹੂ ਨੇ, ਫੋਨ ਵੀ ਲਾਇਆ ਇੱਕ ਦੋ ਵਾਰੀ।
ਹਾਂ,
ਤੇ ਹੁਣ ਮੈਂ ਤਾਂ ਉਰਾਂ ਪਰਾਂ ਦੇਖਦੀ ਫਿਰਦੀ ਆ। ਆ ਤੈਨੂੰ ਪਤਾ ਹੀ ਆਂਢ ਗੁਆਂਢ ਕਿਹਾ ਜਿਹਾ ਪੁੱਛਣਾ।
ਮੈਂ ਮਰ ਜਾ। ਸਹੀ ਗੱਲ ਹੈ ਭਾਬੀ,
ਹਾਂ, ਉਹ ਮੈਂ ਤੈਨੂੰ ਪਤਾ ਹੀ ਆਂਢ ਗੁਆਂਢ ਭਾਈ, ਉਹ ਕਹਿੰਦੀ ਆ ਕਿ ਮ- ਪਿੰਡ 'ਚ ਤਾਂ ਢੋਲ ਵੱਜ ਰਹੇ ਨੇ ਵੀ ਕੁੜੀ ਭੱਜ ਗਈ।
ਇਹਨਾਂ ਗੱਲਾਂ ਦੀ ਤਾਂ ਬਦਨਾਮੀ ਵੀ ਬਹੁਤ ਵੱਡੀ ਹੈ ਭਾਬੀ, ਹੁਣ ਕੀ ਕਰਾਂਗੇ ਆਪਾਂ?
ਹੋਰ ਕਰਨਾ ਕੀ ਤੇ ਭਾਈ। ਜਦੋਂ ਮੈਂ ਦੇਖਿਆ, ਮੈਂ ਆਖਿਆ ਲੋਹੜਾ ਆ ਗਿਆ। ਦੱਸ, ਮੈਨੂੰ ਤਾਂ ਸੌ ਕੁਛ ਬੋਲੀ ਉਹ। ਮੈਂ ਬਹਾਨਾ ਲਾਇਆ, ਮੈਂ ਮੇਰੇ ਪੇਕੀ ਗਈ ਹੈਗੀ।
ਚੱਲ ਹਜੇ ਤੁਸੀਂ ਫਿਰ ਮੈਂ ਕਹਿੰਦੀ ਤੁਸੀਂ ਰਿਪੋਰਟ ਰਿਪਾਰਟ ਲਿਖਿਆ ਸੀ?
ਕਿੱਥੇ? ਹਾਏ ਬੇ ਰੱਬਾ, ਕਿੱਥੇ? ਉਹਨੂੰ ਤਾਂ ਕਹਿਦਾ ਵੀ ਪੇਕੀ ਗਈ ਐ, ਉਹਨੇ ਤਾਂ ਸੌ ਸੁਣਾਈਆਂ ਮੂਹਰੋਂ। ਕਹਿੰਦੀ ਕੁੜੀ ਤਾਂ ਤੇਰੀ ਕਿਸੇ ਮੁੰਡੇ ਨੂੰ ਲੈ ਕੇ ਨਿਕਲ ਗਈ, ਤੂੰ ਕਹਿੰਦੀ ਐ ਕਿ ਪੇਕੀ ਗਈ ਐ। ਕਹਿੰਦੀ ਬਹਾਨੇ ਨਾ ਲਾਇਆ ਕਰ ਕਹਿੰਦੀ।
ਅੰਨਿਆਂ ਦੀਆਂ ਗੱਲਾਂ ਗੁੱਝੀਆਂ ਨਹੀਂ ਰਹਿੰਦੀ ਹੁੰਦੀਆਂ ਭਾਬੀ, ਇਹ ਤਾਂ ਮਿੰਟ 'ਚ ਹੀ ਡੌਂਕੀ ਪਿੱਟ ਜੂਗੀ। ਤੂੰ ਐਂ ਕਰ, ਥਾਣੇ ਰਿਪੋਰਟ ਲਿਖਾ ਦਿੰਦੇ ਤੁਸੀਂ।
ਦੇਖਦੀ ਆ ਹੁਣ ਮੈਂ ਜਾ ਕੇ ਪਾਲੀ ਨਾਲ ਸਲਾਹ ਕਰਦੀ ਆ ਵੀ ਭਈ ਥਾਣੇ ਭੇਜੀਏ, ਜਾਈਏ ਆਪਾਂ ਆਪ ਰਪਟ ਰੂਟ ਲਿਖਾਈਏ।
ਹੋਰ ਇਹ ਤਾਂ ਲਿਖਾਣੀ ਓ ਪੈਣੀ ਹੈ ਨਾ, ਫਿਰ ਉਹ ਲੱਭ ਕੇ ਤਾਂ ਲਿਆਣੀ ਪੈਣੀ ਹੈ, ਜੇ ਏਦਾਂ ਕੀਤਾ ਕਿਤੇ ਦੀ ਕਿਤੇ ਵਗ ਗਏ ਹੋਣੇ ਤਾਂ।
ਹੁਣ ਤੂੰ ਮੈਨੂੰ ਐਂ ਦੱਸ, ਲੱਭ ਕੇ ਲਿਆਉਣ ਨੂੰ ਕਿਹੜਾ ਉਹ ਨਾਬਾਲਗ ਹੈ? ਆਪਦੀ ਮਰਜ਼ੀ ਨਾਲ ਗਈ ਹੈ। ਹੁਣ ਤਾਂ ਉਹ ਵੀ ਨਹੀਂ ਕਰ ਸਕਦੇ ਆਪਾਂ।
ਉਹ ਤਾਂ ਤੇਰੀ ਗੱਲ ਸਹੀ ਹੈ ਭਾਬੀ, ਫੇਰ ਵੀ ਬਦਨਾਮੀ ਬਹੁਤ ਜ਼ਿਆਦਾ ਹੈ ਨਾ ਇਸ ਗੱਲਾਂ 'ਚ।
ਚੱਲ ਕਰਦੀ ਆ ਮੈਂ ਘਰੇ ਜਾ ਕੇ ਗੱਲ।
ਕਈ ਵਾਰੀ ਕਈ।
ਮੇਰੀ ਗੱਲ ਸੁਣ, ਹੁਣ ਮੈਂ ਨਾ ਉਦੋਂ ਹੀ ਆਈ ਜਾਂਦੀ ਤੀ ਉਧਰੋਂ ਸੜਕ ਤੇ ਅ, ਖੜੀ ਆਂਗੀ, ਫਿਰ ਐਂ ਕੋਈ ਹੋਰ ਸੁਣ ਲੈਂਦਾ ਗੱਲ। ਘਰੇ ਜਾ ਕੇ ਗੱਲ ਕਰੂੰਗੀ ਤੇਰੇ ਨਾਲ।
ਚੱਲ ਚੰਗਾ ਭਾਬੀ, ਮੈਂ ਤਾਂ ਨਾ ਸੱਚੀ ਤਾਂ ਹੌਲ ਜੀ ਪਾ ਤੇ।
ਚੰਗਾ। ਹੋਰ ਮੈਂ ਮੈਂ ਕੀ ਕਰਾਂ ਦੱਸ, ਤੇਰੇ ਤਾਂ ਸੁਣ ਕੇ ਹੌਲ ਪੈ ਗਿਆ, ਮੇਰੇ ਸਾਹਮਣੇ ਬੀਤ ਰਿਹਾ ਸਭ ਕੁਛ।
ਚੱਲ ਚੰਗਾ ਭਾਬੀ, ਮੈਨੂੰ ਜ਼ਰੂਰ ਦੱਸ ਦੀ ਚੰਗਾ ਜਿਹੜਾ।
ਚੰਗਾ, ਕੋਈ ਗੱਲ ਨਹੀਂ।
ਚੰਗਾ।
ਕਿਹੜਾ ਵੇਲਾ ਹੋ ਗਿਆ, ਨਾਲੇ ਤੱਕ ਮੰਮੀ ਮੁੜੀ ਹੈ ਨਾ ਇਹ। ਵੀਰੇ ਤੁਸੀਂ, ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ ਭੈਣੇ, ਹੋਰ ਠੀਕ ਹੋ?
ਹਾਂ ਵਧੀਆ, ਤੂੰ ਕਿਵੇਂ ਅੱਜ ਇੰਨੇ ਟਾਈਮ ਬਾਅਦ?
ਹਾਂ, ਬਹਿ ਜਾ। ਕੁਛ ਨਹੀਂ, ਮੈਂ ਤਾਂ ਬਸ ਊਂ ਹੀ ਮੈਂ ਕਿਹਾ ਚੱਲ ਗੇੜਾ ਜਿਹਾ ਮਾਰਿਆ ਨਾ। ਤੇ ਭੈਣੇ ਤੂੰ ਕਿਵੇਂ ਪਰੇਸ਼ਾਨ ਜੀ ਲੱਗ ਰਹੀ ਹੈ, ਕੋਈ ਗੱਲ ਹੋ ਗਈ?
ਨਹੀਂ ਨਹੀਂ, ਸਾਰਾ ਕੁਝ ਠੀਕ ਹੈ, ਗੱਲ ਤਾਂ ਕੀ ਹੋਣੀ ਹੈ।
ਉਹ ਲੈ ਦੱਸ ਭੈਣੇ, ਮੈਂ ਨਾ ਤੇਰਾ ਭਰਾ ਹਾਂ, ਜੇ ਮੇਰੇ ਤੋਂ ਵੱਧ ਕੋਈ ਨਹੀਂ ਨਾ ਸਮਝ ਸਕਦਾ ਫਿਰ ਕੋਈ ਸਮਝ ਵੀ ਨਹੀਂ ਸਕਦਾ। ਜੇ ਕੋਈ ਗੱਲਬਾਤ ਆ ਮੈਨੂੰ ਦੱਸ ਦੇ ਭੈਣੇ।
ਵੀਰੇ ਆਹ ਬੁਲਬੁਲ ਨਹੀਂ ਆ, ਉਹ ਬਾਜ਼ਾਰ ਗਈ ਸੀਗੀ ਸਵੇਰੇ, ਹਾਲੇ ਤੱਕ ਘਰ ਨਹੀਂ ਮੁੜੀ ਹੈਗੀ।
ਹਾਂ, ਆਪਣੀ ਬੁਲਬੁਲ।
ਹੁਣ ਮੰਮੀ ਤੇ ਇਹ ਤਾਂ ਉਹਨਾਂ ਨੂੰ ਭਾਲਣ ਗਏ ਨੇਗੇ, ਨਾ ਇਹ ਹਾਲੇ ਤੱਕ ਘਰੇ ਮੁੜੇ ਹੈਗੇ। ਸਾਨੂੰ ਤਾਂ ਟੈਨਸ਼ਨ ਹੋਈ ਜਾਂਦੀ ਹੈ, ਨਾਲੇ ਤਾਂ ਵਿਆਹ ਰੱਖਿਆ ਹੋਇਆ ਕੁੜੀ ਦਾ, ਹਾਲੇ ਤੱਕ ਘਰ ਨਹੀਂ ਮੁੜੀ।
ਹਾਂ ਭੈਣੇ, ਤੂੰ ਦੱਸਿਆ ਤਾਂ ਸੀ ਵੀ ਉਹਦਾ ਵਿਆਹ ਹੈ। ਨਹੀਂ ਇਹ ਗਈ ਕਿੱਥੇ, ਪਤਾ ਨਹੀਂ ਕਰਿਆ ਤੁਸੀਂ?
ਕਹਿ ਕੇ ਤਾਂ ਬਾਜ਼ਾਰੇ ਗਈ ਸੀ, ਮੈਨੂੰ ਲੱਗਿਆ ਚੱਲ ਸੂਟ ਵਗੈਰਾ ਖਰੀਦਦੀ ਹੋਊਗੀ, ਹੁਣ ਤਾਂ ਫੋਨ ਵੀ ਨਹੀਂ ਚੱਕ ਰਹੀ, ਬੰਦ ਆਈ ਜਾਂਦਾ ਫੋਨ।
ਉਹ ਲੈ ਦੱਸ ਭੈਣੇ, ਫਿਰ ਤੁਸੀਂ ਰਿਸ਼ਤੇਦਾਰੀ 'ਚ ਪਤਾ ਕਰ ਲੈਣੇ ਦੀ ਮਾੜਾ ਮੋਟਾ ਕਿਤੇ ਗਈ ਹੋਵੇ।
ਵੀਰੇ ਹੁਣ ਕਿਹੜਾ ਪੁੱਛਦੇ ਚੰਗੇ ਲੱਗਦੇ ਆ ਵੀ ਸਾਡੀ ਕੁੜੀ ਇੱਧਰ ਤਾਂ ਨਹੀਂ ਆਈ, ਨਾਲੇ ਸਾਰਿਆਂ ਨੂੰ ਪਤਾ ਵੀ ਹੁਣ ਉਹਦਾ ਵਿਆਹ ਦੀ ਤਾਂ ਗੱਲ ਚੱਲੀ ਜਾਂਦੀ ਹੈ।
ਚੱਲ ਕੋਈ ਨਹੀਂ ਭੈਣੇ, ਮੈਂ ਵੀ ਕੋਸ਼ਿਸ਼ ਕਰਦਾ ਹਾਂ ਨਾ ਇੱਧਰ ਉੱਧਰ ਪੁੱਛ ਲੈਣਾ ਕਿਤੇ ਬੈਠੀ ਹੁੰਦੀ ਹੈਗੀ।
ਰਹਿਣ ਤੋਂ ਚੱਲ, ਉਹ ਗਏ ਹੋਏ ਆ ਪਤਾ ਕਰਨ, ਇੱਕ ਵਾਰ ਉਹ ਘਰੇ ਆ ਜਾਣ, ਕੀ ਪਤਾ ਮਿਲ ਹੀ ਜਾਵੇ।
ਓਏ ਹੋਰ ਹੋਰ ਭੈਣੇ, ਨਾਲੇ ਉੱਤੇ ਵਿਆਹ ਧਰਖੇ ਦੀ ਦੱਸ ਇਹੋ ਜਿਹੇ ਕੰਮ ਸੋਹਣੇ ਲੱਗਦੇ ਨੇ। ਕੋਈ ਨਹੀਂ ਭੈਣੇ, ਆਪ ਹੀ ਸੈੱਟ ਹੋ ਜਾਊਗਾ ਸਾਰਾ ਕੁਝ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਗੁਰੂ, ਠੀਕ ਹੈ?
ਹੋਰ ਠੀਕ ਆ? ਹਾਂ ਹਾਂ ਠੀਕ ਹੈ ਜੀ।
ਹੋਰ ਵਧੀਆ?
ਹਾਂ ਹਾਂ ਠੀਕ, ਤੁਸੀਂ ਦੱਸੋ?
ਚਾਹ ਪਾਣੀ ਪੀ ਲਿਆ?
ਹਾਂ ਹਾਂ ਬਸ ਕੋਈ ਨਹੀਂ ਜੀ, ਚਾਹ ਪਾਣੀ ਪੀਤੇ ਪਿਆ। ਤੇ ਜੀਜਾ ਜੀ ਗੱਲ ਤਾਂ ਸੁਣੋ। ਕੋਈ ਨਾ ਜੀ, ਮੈਨੂੰ ਨਾ ਸਾਰੀ ਗੱਲ ਪਤਾ ਲੱਗ ਗਈ ਆਪਣੇ, ਕੋਈ ਘਬਰਾਉਣ ਦੀ ਲੋੜ ਨਹੀਂ ਹੈਗੀ। ਤੇ ਬਾਕੀ ਆਪਣੇ ਨਾ ਜਾਣ ਪਛਾਣ ਵਧੀਆ ਆਪਣੀ ਥਾਣਿਆਂ ਠੂਣਿਆਂ ਦੇ ਵਿੱਚ, ਜੇ ਤੁਸੀਂ ਕਹਿੰਦੇ ਤਾਂ ਰਿਪੋਰਟ ਲਿਖਾਇਆ ਉਹਨੇ ਜਾ ਕੇ।
ਰਿਪੋਰਟ ਤਾਂ ਲਿਖਾਉਣੀ ਆ ਯਾਰ, ਵੈਸੇ ਪਤਾ ਤਾਂ ਲੱਗ ਹੀ ਗਿਆ।
ਅੱਛਾ, ਪਤਾ ਲੱਗ ਗਿਆ?
ਹਾਂ, ਮੈਨੂੰ ਮਿਲਿਆ ਸੀ ਮੇਰਾ ਮਿੱਤਰ, ਉਹਨੇ ਦੇਖਿਆ ਸੀ।
ਅੱਛਾ।
ਕਿਹਦੇ ਨਾਲ ਗਈ ਆ ਉਹ?
ਗਈ ਤਾਂ ਉਹ ਇਸ਼ੂ ਨਾਲ ਹੀ ਆ ਉਹ।
ਫਿਰ ਮੁੜੀ ਕਾਹਤੋਂ ਨਹੀਂ ਹਾਲੇ ਤੱਕ ਘਰੇ?
ਹੁਣ ਕੀ ਪਤਾ, ਮੈਂ ਉਹ 'ਤੇ ਇੰਨਾ ਭਰੋਸਾ ਰੱਖਿਆ, ਘਰੇ ਰੱਖਿਆ, ਭਾਈਆਂ ਤੋਂ ਵੱਧ ਕੇ ਕਰਿਆ ਉਹਦਾ, ਨੱਕ ਵਢਾਤੀ ਸਾਲੀ ਨੇ।
ਫਿਰ
ਕਮਾਲ।
ਕੀ ਹੋ ਗਿਆ ਭਾਈ?
ਮੰਮੀ, ਤੁਸੀਂ ਤਾਂ ਗੁਆਂਢਣ ਕੋਲ ਗਏ ਸੀ, ਲੱਗਿਆ ਉਹਦਾ ਕੁਛ ਪਤਾ? ਬੁਲਬੁਲ ਹੈਗੀ ਆ ਉੱਥੇ?
ਬੁਲਬੁਲ ਆਪਾਂ ਨੂੰ ਨਹੀਂ ਪਤਾ, ਪਿੰਡ 'ਚ ਤਾਂ ਸਾਰੇ ਢੋਲ ਵੱਜ ਗਏ।
ਕੀ ਹੋ ਗਿਆ ਮੰਮੀ?
ਉਹ ਲੱਗ ਗਿਆ ਪਤਾ ਮਾਮਾ, ਮੈਂ ਪਤਾ ਕਰ ਲਿਆ ਕਿਹਦੇ ਨਾਲ ਗਈ ਆ ਉਹ। ਈਸ਼ੂ ਨਾਲ ਗਈ ਆ ਜਿਹੜਾ ਰੱਖਿਆ ਸੀ ਆਪਾਂ।
ਦੇਖ ਲੈ, ਮੈਂ ਤੇਰੇ ਬਰਾਬਰ ਸਮਝਦੀ ਸੀ ਉਹਨੂੰ ਵੀ ਮੇਰਾ ਦੂਜਾ ਪੁੱਤ ਹੈ।
ਹੁਣ ਕੀ ਕਰੀਏ ਫਿਰ? ਉਹਦਾ ਚੰਗਾ ਹੋਇਆ ਆਪਾਂ ਨੂੰ ਦਰਸ਼ਨ ਦੱਸਤਾ, ਉਹਨੇ ਦੇਖ ਲਿਆ। ਉਹਦੇ ਨਾਲ ਮੋਟਰਸਾਈਕਲ ਤੇ ਚੜੀ ਜਾਂਦੀ ਸੀ, ਉਹਨੂੰ ਪਰ ਸਾਈਕਲ ਨਹੀਂ ਯਾਦ, ਉਹਦਾ ਨੰਬਰ ਯਾਦ ਕਰ ਲਿਆ। ਮੈਂ ਨੰਬਰ ਹੁਣ ਪੁੱਛ ਕੇ ਆਇਆ ਉਹਦਾ, ਕਢਾ ਕੇ ਆਇਆ ਉਹਦਾ ਕਿਹਦਾ ਮੋਟਰਸਾਈਕਲ ਸੀ ਉਹ।
ਪਰ ਆਪਾਂ ਐਂ ਕਰਦੇ ਹਾਂ ਮਾਸੀ, ਥਾਣੇ 'ਚ ਰਿਪੋਰਟ ਲਿਖਾਇਆ ਹੁੰਦੇ ਆ, ਨਾਲੇ ਲਿਖਾਇਆ ਆਵਾਂਗੇ ਉਹਦਾ ਨੰਬਰ, ਪੁਲਿਸ ਆਪੇ ਲੱਭੂਗੀ। ਜਦੋਂ ਸਾਲਾ ਹੱਥ ਆ ਗਿਆ ਨਾ, ਆਪੇ ਸੂਤ ਕਰ ਦੂਗੀ ਇਹਨੂੰ।
ਵੀ
ਹੁਣ ਤਾਂ ਸੂਤ ਹੋਵੇ ਚਾਹੇ ਨਾ ਹੋਵੇ ਭਾਈ, ਜਿਹੜੀ ਬੇਇੱਜ਼ਤੀ ਕਰਾਉਣੀ ਤੀ ਉਹ ਤਾਂ ਕਰਾਤੀ। ਐਤੋਂ ਤਾਂ ਜੰਮਦੀ ਓ ਮਰ ਜਾਂਦੀ ਭਰਾ, ਕਿ ਗਾਹ ਗਾਉਣਾ ਤੇ ਇਹੀ ਜੀ ਤੋਂ।
ਹੁਣ ਮੰਮੀ, ਮੁੰਡੇ ਵਾਲਿਆਂ ਨੂੰ ਕੀ ਜਵਾਬ ਦੇਵਾਂਗੇ ਆਪਾਂ?
ਕੀ ਜਵਾਬ ਦੇਣਾ ਤੀ, ਕੀ ਜਵਾਬ ਦੇਣਾ ਤੀ? ਹੁਣ ਛਿੱਤਰ ਖਾ ਲਾਂਗੇ ਉਹਨਾਂ ਦੇ ਸਿਰ ਨੀਵਾਂ ਕਰਕੇ।
ਮਾਂ, ਮੈਂ ਤੈਨੂੰ ਪਹਿਲਾਂ ਹੀ ਕਹਿੰਦਾ ਰਿਹਾ ਸੀ ਵੀ ਇਹਨੂੰ ਬਈ ਗੌਰ ਰੱਖਿਆ ਕਰ, ਗੌਰ ਰੱਖਿਆ ਕਰ। ਹੁਣ ਚੱਲੀਏ ਫਿਰ ਥਾਣੇ, ਥਾਣੇ ਰਿਪੋਰਟ ਲਿਖਾ ਕੇ ਆਉਣੀ ਹੈ।
ਜਾਣੇ ਪਊਗਾ। ਉਹ ਦੇਖ ਲੈ, ਮੈਂ ਇੱਥੇ ਲੰਘੀ ਜਾਂਦੀ ਤੀ ਉਹੀ ਸਵੈ ਕੇ, ਲੋਕਾਂ ਨੂੰ ਤਾਂ ਇੰਨਾ ਪਤਾ ਲੱਗ ਰਿਹਾ, ਖੜਾ ਕੇ ਮੈਨੂੰ ਇੰਨੇ ਪੁੱਛਣਾ, ਮੈਨੂੰ ਇੰਨੀਆਂ ਸੁਣਾਈਆਂ ਨੇ ਜਿੰਨੀਆਂ ਵੀ ਕਹੇ। ਮੈਂ ਹਰ ਕੇ ਟਾਲਾ ਜਿਹਾ ਲਾਇਆ, ਬਾਬਾ ਉਹ ਤਾਂ ਮੇਰੇ ਪੇਕੀ ਗਈ ਹੈ।
ਉਹ ਮਾਂ, ਲੋਕਾਂ ਦਾ ਕੀ ਆ, ਲੋਕਾਂ ਨੇ ਤਾਂ ਹੁਣ ਕਹਿਣੀ ਹੁੰਦਾ, ਉਹਦਾ ਸਵਾਲ ਲੈਂਦੇ ਨੇ। ਅਸਲ ਜਿਹਦੇ ਬਿਪਤਾ ਪੈਂਦੀ ਆ ਉਹਨੂੰ ਪਤਾ ਲੱਗਦਾ, ਜਦੋਂ ਉਹਨਾਂ ਤੇ ਪਈ ਬਿਪਤਾ ਉਹਨਾਂ ਨੂੰ ਪਤਾ ਲੱਗ ਜੂ। ਚਲ ਹੁਣ ਐਂ ਕਰਦੇ ਆ, ਮੈਂ ਬਾਹਲਾ ਲੇਟ ਹੋਈ ਜਾਂਦੇ, ਆਪਾਂ ਰਫਟ ਲਿਖਾ ਕੇ ਆਉਣੇ ਆ।
ਚਲੋ
ਚਲੋ ਮਾਸੀ, ਕੋਈ
ਚਲੋ ਮੰਮੀ।
ਆ ਜਾਓ।
ਪਰਦਾ ਰਹਿ ਜਾਊਗਾ।
ਪੜਦੇ ਤਾਂ ਭਾਈ ਰਹੀ ਪਏ ਨੇ ਹੁਣ ਬਸ।
ਆ ਗਿਆ ਤੂੰ? ਉਹ ਸਾਲਾ ਘੱਟੋ ਘੱਟ ਸ਼ਰਮ ਤਾਂ ਕਰ ਲਾਂ ਸਾਡੀ।
ਹੁਣ ਤੇਰਾ ਕੀ ਧਰਿਆ ਪਿਆ ਤੀ ਉਰੇ? ਹੁਣ ਕਿਹੜੇ ਮੂੰਹ ਆਇਆ?
ਬਾਈ।
ਬਾਈ ਬਾਈ,
ਕੀ ਬਾਈ ਬਾਈ ਬੇਇੱਜ਼ਤੀ ਕਰਾ ਕੇ ਰੱਖਦੀ ਸਾਰੇ ਪਿੰਡ 'ਚ ਸਾਡੀ।
ਬੁਲਬੁਲ ਕਿ
ਨਾਲੇ ਮੇਰੇ ਨਾਲ ਗੱਲ ਕਰ ਲੈਂਦੇ ਪਹਿਲਾਂ ਵੀ ਘੱਟੋ ਘੱਟ ਮੈਂ ਕੋਈ ਹੀਲਾ ਕਰਕੇ ਤੁਹਾਡਾ ਵਿਆਹ ਕਰ ਦਿੰਦੀ, ਆਹ ਕਰਤੂਤ ਤਾਂ ਨਾ ਖਿੰਡਦੀ।
ਤੇ ਘੱਟੋ ਘੱਟ ਆਪਦੀਆਂ ਮਨਮਰਜ਼ੀਆਂ ਕਰਨੀਆਂ ਹੁੰਦੀਆਂ ਨੇ, ਮਾਪੇ ਦੀ ਸਲਾਹ ਲੈ ਲਿਆ ਕਰੋ।
ਨਾਲੇ ਤਾਂ ਮਾਪੇ ਕਿਸੇ ਨੂੰ ਮੂੰਹ ਦਿਖਾਉਣ ਜੋਗੇ ਰਹਿ ਜਾਣ, ਭੈਣ ਭਾਈ ਬਾਹਰ ਨਿਕਲਣ ਜੋਗੇ ਰਹਿ ਜਾਣ, ਤੁਸੀਂ ਤਾਂ ਅੰਦਰ ਹੀ ਬਾੜ ਤੇ ਜਮਾ।
ਉਹ
ਨਾਲੇ ਹੁਣ ਐ ਦੱਸ ਦੇ, ਉਹ ਹੈ ਕਿੱਥੇ? ਛੱਡ ਕੇ ਆ ਗਿਆ ਉਹਨੂੰ?
ਉਹ ਨਾ ਬੇਬੇ, ਲਹਿਰੇ ਹਸਪਤਾਲ 'ਚ ਹੈ।
ਫਿਰ ਹਸਪਤਾਲ 'ਚ ਐ ਨਾ ਸ਼ਰਮ ਮੰਨੀ ਕੱਲੀ ਨੂੰ ਛੱਡ ਕੇ ਆਉਣਾ ਹੈ।
ਉਹ ਨਹੀਂ, ਕੀ ਕਰਦਾ ਹੁਣ ਤੱਕ, ਕੋਈ ਹੋਵੇ ਚਾਹੇ ਨਾ ਹੋਵੇ ਉਹਦੇ ਕੋਲੇ, ਕੋਈ ਕਿਹੜਾ ਫਰਕ ਪੈਂਦਾ।
ਕਿਉਂ, ਕੀ ਮਤਲਬ ਹੈ ਤੇਰਾ?
ਉਹ
ਬੋਲ।
ਉਹ ਕੀ ਕਹਿਣਾ ਚਾਹੁੰਦਾ ਤੂੰ?
ਉਹ ਦੱਸ ਦੇ।
ਉਹ ਉਹਦੀ ਡੈਥ ਹੋ ਗਈ।
ਹਾਂ।
ਡੈਥ ਹੋ ਗਈ?
ਉਹ ਤੂੰ ਰੇ ਕੱਲਾ ਮਾਂ।
ਮੈਂ ਮੈਂ ਦੱਸਣ ਆਇਆ ਸੀ।
ਉਹ ਚੱਲ ਮਾਂ ਯਾਰ।